Aone Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਸੁਖਬੀਰ ਦੇ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਹੁਣ ਕੀ ਹੋਵੇਗੀ akali dal ਦੀ ਸਥਿਤੀ। ਤਾਂ ਜੇਕਰ akali dal ਦੀ ਸਥਿਤੀਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੀ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਇੱਥੇ ਧਾਰਮਿਕ ਦੁਰਾਚਾਰ ਦਾ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ sukhbir singh badal ਨੂੰ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਤਨਖਾਹੀਆ ਉਹਨਾਂ ਨੂੰ ਘੋਸ਼ਿਤ ਕਰ ਦਿੱਤਾ ਹੈ। ਦੱਸ ਦਈਏ ਕਿ ਇੱਥੇ ਤਨਖਾਹੀਆ ਘੋਸ਼ਿਤ ਹੋਣ ਤੋਂ ਬਾਅਦ ਸੁਖਬੀਰ ਬਾਦਲ ਦਾ ਵੱਡਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ ਹੈ। ਹਾਲਾਂਕਿ ਉਹਨਾਂ ਨੇ ਬਿਆਨ ਦੇ ਵਿੱਚ ਚੀਜ਼ਾਂ ਕਹੀਆਂ ਨੇ ਕਿ ਇੱਥੇ ਮੈਂ ਮਾਫੀ ਮੰਗਣ ਦੇ ਲਈ ਵੀ ਤਿਆਰ ਹਾਂ। ਤਾਂ ਮਾਫੀ ਹੁਣ ਉਹ ਮੰਗਣਗੇ ਇੱਥੇ, ਇਹ ਤਾਂ ਅਲੱਗ ਗੱਲ ਹੈ, ਪਰ ਇੱਥੇ ਇੰਨਾ ਕੁਝ ਹੋਣ ਤੋਂ ਬਾਅਦ ਹੀ ਕਿਉਂ ਮਾਫੀ? ਤਾਂ ਇੱਥੇ ਬਹੁਤ ਵੱਡੇ ਸਵਾਲ ਨੇ ਕਿ ਜੇਕਰ ਇਹਨਾਂ ਸਥਿਤੀਆਂ ਦਾ ਪਹਿਲਾਂ ਹੀ ਧਿਆਨ ਰੱਖ ਲਿਆ ਜਾਂਦਾ ਤਾਂ ਅੱਜ ਸ਼ਾਇਦ ਸੁਖਬੀਰ ਬਾਦਲ ਦੇ ਉੱਤੇ ਇਹ ਤਨਖਾਹੀਆ ਕਰਾਰ ਹੋਣ ਦਾ ਦੋਸ਼ ਨਾ ਲੱਗਦਾ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬਹੁਤ ਵੱਡੀ akali dal ਨੂੰ ਲੈ ਕੇ ਇਹ ਖਬਰ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ akali dal ਦੀਆਂ punjab ਦੇ ਵਿੱਚ ਸਥਿਤੀਆਂ ਜੋ ਨਜ਼ਰ ਆ ਰਹੀਆਂ ਨੇ, ਉਹਨਾਂ ਸਥਿਤੀਆਂ ਨੂੰ ਦੇਖਦੇ ਹੋਏ ਹੁਣ akali dal ਦੇ ਵਿੱਚ ਕੀ ਹੋਵੇਗਾ ਜਾਂ ਕਿੱਦਾਂ ਦੇ ਹਾਲਾਤ ਬਣਨਗੇ, ਇਹ ਵੀ ਬਹੁਤ ਵੱਡੇ ਸਵਾਲ ਨੇ। ਤੇ ਇੱਥੇ akali dal ਦੇ ਵਿੱਚ ਜੋ ਪਾੜ ਪਿਆ ਸੀ, ਹਾਲਾਂਕਿ ਉਹ ਪਾੜ ਵੀ ਇਸੇ ਕਰਕੇ ਪਿਆ ਸੀ ਕਿਉਂਕਿ ਬਾਗੀ ਧੜਾ ਜਿਹੜਾ ਹੈ ਉਹ ਇੱਥੇ ਇਹੀ ਗੱਲਾਂ ਕਰ ਰਿਹਾ ਸੀ ਕਿ akali dal ਦੇ ਅੰਦਰ ਸੁਖਬੀਰ ਬਾਦਲ ਦੇ ਵੱਲੋਂ ਬਹੁਤ ਗਲਤੀਆਂ ਹੋਈਆਂ ਨੇ ਤੇ ਉਹਨਾਂ ਗਲਤੀਆਂ ਤੇ ਉਹਨਾਂ ਨੂੰ ਮਾਫੀ ਵੀ ਮੰਗ ਲੈਣੀ ਚਾਹੀਦੀ ਹੈ। ਹਾਲਾਂਕਿ ਜਦੋਂ ਉਹਨਾਂ ਨੂੰ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਸੀ ਤਾਂ ਉਸ ਸਮੇਂ ਵੀ ਸੁਖਬੀਰ ਬਾਦਲ ਨੇ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਨਹੀਂ ਕੀਤੀ, ਬਾਗੀ ਧੜੇ ਨੂੰ ਹੀ ਕਿਤੇ ਨਾ ਕਿਤੇ akali dal ਚੋਂ ਅਲੱਗ ਕਰ ਦਿੱਤਾ। ਪਰ ਹੁਣ ਜੇ ਆਪਾਂ ਇੱਥੇ ਗੱਲ ਲਗਾਈਏ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਤੇ ਪੰਜ ਸਿੰਘ ਸਹਿਬਾਨਾਂ ਨੇ ਮਿਲ ਕੇ ਇਹ ਜਿਹੜਾ ਵੱਡਾ ਫੈਸਲਾ ਇੱਥੇ ਲਿਆ, ਸੁਖਬੀਰ ਬਾਦਲ ਨੂੰ ਤਨਖਾਹੀਆ ਘੋਸ਼ਿਤ ਤਾਂ ਕੀਤਾ ਹੀ ਹੈ, ਤੇ ਇਹਦੇ ਨਾਲ ਹੀ ਹੁਣ ਸੁਖਬੀਰ ਬਾਦਲ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਸੁਖਬੀਰ ਬਾਦਲ ਦੇ ਵੱਲੋਂ ਕਹਿਣਾ ਹੈ ਕਿ ਉਹ ਮਾਫੀ ਮੰਗ ਇੱਥੇ ਮੰਗਣ ਦੇ ਲਈ ਤਿਆਰ ਨੇ। ਤਾਂ ਇੱਥੇ ਗੱਲ ਉਹ ਹੈ ਕਿ ਪੰਦਰਾਂ ਦਿਨਾਂ ਦੇ ਪੰਦਰਾਂ ਦਿਨਾਂ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਜਦੋਂ ਬਾਗੀ ਧੜਾ ਇਹ ਚੀਜ਼ਾਂ ਕਹਿ ਰਿਹਾ ਸੀ। ਜੇਕਰ ਉਦੋਂ ਹੀ ਇਹਨਾਂ ਸਥਿਤੀਆਂ ਦੇ ਉੱਤੇ ਗੌਰ ਕਰ ਲਈ ਜਾਂਦੀ ਤਾਂ ਸ਼ਾਇਦ ਅੱਜ punjab ਦੇ ਵਿੱਚ akali dal ਦੇ ਹਾਲਾਤ ਇੰਨੇ ਬੱਤਰ ਨਾ ਹੁੰਦੇ, ਸ਼ਾਇਦ ਅੱਜ ਬਾਗੀ ਧੜਾ ਵੀ akali dal ਤੋਂ ਅਲੱਗ ਨਾ ਹੁੰਦਾ। ਤੇ ਇੱਥੇ ਬਹੁਤ ਵੱਡੇ ਸਵਾਲ ਨੇ ਕਿ akali dal ਦੇ ਵਿੱਚ ਜੋ ਬਾਗੀ ਧੜਾ ਹੈ, ਬਾਗੀ ਧੜਾ ਵੀ ਹੁਣ ਅਲੱਗ ਹੋ ਚੁੱਕਿਆ ਹੈ ਤੇ ਇੱਥੇ akali dal ਦੀਆਂ ਸਥਿਤੀਆਂ ਦੇ ਉੱਤੇ ਬਹੁਤ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤੇ ਦੂਜੇ ਪਾਸੇ ਹੁਣ ਇੱਥੇ ਸੁਖਬੀਰ ਬਾਦਲ ਦੇ ਉੱਤੇ ਵੀ ਕਿਤੇ ਨਾ ਕਿਤੇ ਧਾਰਮਿਕ ਦੁਰਾਚਾਰ ਦੇ ਜਿਹੜੇ ਦੋਸ਼ ਲਗਾਏ ਗਏ ਨੇ, ਤਾਂ ਇੱਥੇ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ akali dal ਦੀਆਂ ਮੁਸ਼ਕਿਲਾਂ ਹੁਣ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਨਾਲ ਹੀ ਸੁਖਬੀਰ ਬਾਦਲ ਜਿਹੜੇ ਨੇ, ਉਹਨਾਂ ਨੂੰ ਇਹ ਸਜ਼ਾ ਜਿਹੜੀ ਹੈ ਦਿੱਤੀ ਗਈ ਹੈ, ਧਾਰਮਿਕ ਸਜ਼ਾ ਦੇ ਤੌਰ ਤੇ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਹੈ। ਤਾਂ akali dal ਦੇ ਵਿੱਚ ਬਹੁਤ ਵੱਡੇ ਬਦਲਾਅ ਤੇ ਚੇਂਜਸ ਕਿਹੜੇ ਨਜ਼ਰ ਆਉਣਗੇ ਇਸ ਫੈਸਲੇ ਦੇ ਨਾਲ, ਕੀ akali dal ਪਾਰਟੀ ਦੇ ਉੱਤੇ ਅਸਰ ਪਏਗਾ, ਬਹੁਤ ਵੱਡੇ ਸਵਾਲ ਨੇ ਇੱਥੇ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ akali dal ਦੇ ਵਿੱਚ ਪਾੜ ਪੈਣ ਦਾ ਅਸਲ ਕਾਰਨ ਵੀ ਸੀ ਕਿਉਂਕਿ ਇੱਥੇ ਬਾਗੀ ਧੜਾ ਚਾਹ ਰਿਹਾ ਸੀ ਕਿਉਂਕਿ ਸੁਖਬੀਰ ਬਾਦਲ ਇੱਥੇ ਮਾਫੀ ਮੰਗਣ, ਜੋ ਕਿ ਸੁਖਬੀਰ ਬਾਦਲ ਨੇ ਪਹਿਲਾਂ ਨਹੀਂ ਮੰਗੀ ਸੀ, ਤੇ ਹੁਣ ਸੁਖਬੀਰ ਬਾਦਲ ਦੇ ਵੱਲੋਂ ਹੀ ਮਾਫੀ ਮੰਗਣ ਦਾ ਜਿਹੜਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ। ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ ਸੰਜੀਵ ਜੀ, ਕੀ ਕਹਿਣਾ ਚਾਹੋਗੇ, ਇੱਥੇ ਸੁਖਬੀਰ ਦੇ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਹੁਣ ਕੀ ਹੋਵੇਗੀ seromni akali dal ਦੀ ਸਥਿਤੀ? ਇੱਕ ਤਾਂ ਆਪਾਂ ਇਸ ਤੇ ਗੱਲ ਕਰ ਰਹੇ ਹਾਂ ਤੇ ਦੂਸਰਾ ਦੂਸਰਾ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਤਨਖਾਹੀਆ ਦਾ ਜੋ ਅਸਲ ਮਤਲਬ ਹੈ ਉਹ ਧਾਰਮਿਕ ਦੁਰਾਚਾਰ ਦਾ ਦੋਸ਼ੀ ਹੈ ਤੇ ਉਹਨਾਂ ਨੂੰ ਧਾਰਮਿਕ ਦੁਰਾਚਾਰ ਦਾ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ।
ਬਿਲਕੁਲ ਮੈਡਮ, ਦੇਖੋ akali dal ਦੇ ਵਿੱਚ ਬਹੁਤ ਇੱਕ ਜਿਹਨੂੰ ਕਹਿੰਦੇ ਨੇ ਘਮਾਸਾਨ ਚੱਲ ਰਿਹਾ ਜੀ।
ਜੀ ਜੀ
ਪੂਰੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਜੋੜ ਤੋੜ ਆ ਉਹ ਚੱਲ ਰਹੀ ਹੈ ਜੀ।
ਹੂੰ
ਜਿਵੇਂ ਅਸੀਂ ਕਹਿ ਦਿੰਦੇ ਹਾਂ ਨਾ ਵੀ ਜਦੋਂ ਮਾੜਾ ਵਕਤ ਆਉਂਦਾ ਤਾਂ ਫਿਰ ਉਹ ਜਿਹੜਾ ਚੰਗਾ ਵਕਤ ਹੁੰਦਾ ਫਿਰ ਉਸ ਟਾਈਮ ਯਾਦ ਆਉਂਦਾ ਵੀ ਮੈਂ ਆਪਣੇ ਚੰਗੇ ਵਕਤ ਦੇ ਵਿੱਚ ਲੋਕਾਂ ਦਾ ਮਾੜਾ ਕਰਦਾ ਸੀ, ਅੱਜ ਮੇਰੇ ਨਾਲ ਮਾੜਾ ਹੋ ਰਿਹਾ, ਤਾਂ ਲੋਕਾਂ ਨੂੰ ਉਸ ਟਾਈਮ ਕੀ ਬੀਤ ਰਹੀ ਸੀ ਜੋ ਮੇਰੇ ਤੇ ਹੁਣ ਬੀਤ ਰਹੀ ਹੈ, ਚਾਹੇ ਕੋਈ ਵੀ ਹੋਵੇ ਜੀ, ਚਾਹੇ ਉਹ ਸੁਖਬੀਰ ਬਾਦਲ ਹੋਣ, ਚਾਹੇ akali dal ਦਾ ਕੋਈ ਹੋਰ ਵਿਅਕਤੀ ਹੋਵੇ, ਚਾਹੇ ਕਿਸੇ ਹੋਰ ਪਾਰਟੀ ਨਾਲ ਰਾਜਨੀਤੀ ਨਾਲ ਜੁੜਿਆ ਹੋਇਆ ਬੰਦਾ ਹੋਵੇ ਜੀ।
ਜੀ ਹੂੰ ਬਿਲਕੁਲ।
ਇਸੀ ਕਰਕੇ ਅਸੀਂ ਕਹਿੰਦੇ ਆ ਮੈਡਮ, ਦੇਖੋ ਚੈਨਲ ਤੇ ਵਾਰ-ਵਾਰ ਚੈਨਲ ਦੇ ਮਾਧਿਅਮ ਤੇ ਬਹੁਤ ਵਧੀਆ ਇੱਕ ਜਿਹੜਾ ਲੋਕਾਂ ਵਾਸਤੇ ਉਪਰਾਲਾ aone punjabi tv ਕਰ ਰਿਹਾ ਵੀ ਸਾਡੀਆਂ ਗੱਲਾਂ ਲੋਕਾਂ ਤੱਕ, ਲੋਕਾਂ ਦੀਆਂ ਗੱਲਾਂ ਸਰਕਾਰਾਂ ਤੱਕ, ਸਰਕਾਰਾਂ ਦੀਆਂ ਗੱਲਾਂ ਤੁਹਾਡੇ ਦੁਆਰਾ ਲੋਕਾਂ ਤੱਕ ਪਹੁੰਚਦੀਆਂ ਜੀ।
ਹੂੰ ਜੀ।
ਦੇਖੋ ਅਸੀਂ ਤਾਂ ਇਹ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਆਪਣੀ ਲਾਈਫ ਦੇ ਵਿੱਚ, ਆਪਣੇ ਕੰਮ ਦੇ ਵਿੱਚ, ਆਪਣੇ ਕਿੱਤੇ ਦੇ ਵਿੱਚ ਕਦੇ ਬੇਈਮਾਨੀ ਨਾ ਕਰੋ, ਕਿਉਂਕਿ ਪ੍ਰਮਾਤਮਾ ਦੇਖਦਾ ਜੀ, ਉਹਨੇ ਸਜ਼ਾ ਲਾਉਣੀ ਹੈ, ਉਹਨੇ ਤੁਹਾਨੂੰ ਜਿਹੜਾ ਅਹਿਸਾਸ ਕਰਾਉਣਾ ਹੈ।
ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ।
ਦੇਖੋ ਚੈਨਲ ਦਾ ਉਪਰਾਲਾ ਅਸੀਂ ਧੰਨਵਾਦ ਇਸੀ ਕਰਕੇ ਕਰਦੇ ਹਾਂ ਵੀ ਜਿਹੜੀਆਂ ਆਮ ਆਹ ਗੱਲਾਂ ਹੈ ਅਸੀਂ ਸੋਸ਼ਲ ਮੀਡੀਆ ਤੇ ਮੀਡੀਆ ਤੇ ਗੱਲਾਂ ਨਾ ਹੁੰਦੀਆਂ ਨਾ ਕਰ ਸਕਦੇ ਹਾਂ ਜੀ।
ਹੂੰ ਹੂੰ
ਦੇਖੋ ਅੱਜ ਪਾਰਟੀ ਦੀ ਗੱਲਬਾਤ ਚੱਲਦੀ ਹੈ, ਸੁਖਬੀਰ ਬਾਦਲ ਦੀ ਮਾਫੀ ਦੀ ਗੱਲ ਚੱਲਦੀ ਹੈ। ਦੇਖੋ ਸਿਸਟਮ ਦੇ ਹਿਸਾਬ ਨਾਲ ਉਹਨਾਂ ਨੂੰ ਜੋ ਵੀ sgpc ਵੱਲੋਂ ਜਾਂ ਜੋ ਵੀ ਪ੍ਰਧਾਨ ਵੱਲੋਂ ਜਾਂ ਜੋ ਵੀ ਉੱਥੇ ਦੇ ਜਥੇਦਾਰ ਵੱਲੋਂ ਜੋ ਵੀ ਫੈਸਲਾ ਸੁਣਾਇਆ ਗਿਆ, ਲੇਕਿਨ ਇਹ ਫੈਸਲਾ ਇੰਨਾ ਲੇਟ ਕਿਉਂ ਹੈ ਜਾਂ ਇਹ ਫੈਸਲੇ ਦੀ ਜ਼ਰੂਰਤ ਹੁਣੇ ਕਿਉਂ ਪਈ ਹੈ ਜੀ?
ਹੂੰ ਜੀ
ਦੇਖੋ, ਸਵਾਲ ਖੜੇ ਹੁੰਦੇ ਆ ਵੋਟਾਂ ਦੇ ਟਾਈਮ ਦੇ ਵਿੱਚ, ਇਹ ਲੋਕਾਂ ਨੂੰ sgpc ਵਾਲਿਆਂ ਨੂੰ ਇਹ ਚੀਜ਼ਾਂ ਦਿਖ ਜਾਂਦੀਆਂ, ਜਾਂ ਜਿਵੇਂ ਕਹਿ ਦਿੰਦੇ ਵੀ ਬਾਦਲ ਦੇ ਬਾਦਲਾਂ ਦੀ ਹੀ ਜਿਹੜੀ sgpc ਹੈ, ਇਹ ਲੋਕਾਂ ਦੀ ਸਿੱਖ ਕੌਮ ਦੀ ਨਹੀਂ ਹੈ, ਇਕੱਲੇ ਪਰਿਵਾਰਵਾਦ ਹੋ ਰਿਹਾ।
ਹੂੰ ਹੂੰ
ਦੇਖੋ, ਇਹਨਾਂ ਚੀਜ਼ਾਂ ਤੇ ਕਈ ਦੇ ਪ੍ਰਸ਼ਨ ਖੜੇ ਹੁੰਦੇ ਆ ਜੀ, ਹਲੇ ਵੀ ਖੜੇ ਹੁੰਦੇ ਆ ਮਾਫੀ ਮੰਗਣ ਤੋਂ ਬਾਅਦ ਵੀ।
ਬਿਲਕੁਲ ਜੀ ਬਿਲਕੁਲ, ਤੇ ਇੱਥੇ ਉਹੀ ਗੱਲ ਆ ਜਾਂਦੀ ਹੈ। ਦੇਖੋ, ਫੈਸਲਾ ਬਹੁਤ ਦੇਰੀ ਦੇ ਨਾਲ ਲਿੱਤਾ ਗਿਆ ਹੈ, ਪਰ ਹੁਣ ਲੋਕ ਇਹ ਚੀਜ਼ਾਂ ਵੀ ਨੋਟ ਕਰ ਰਹੇ ਨੇ ਕਿ ਬਾਗੀ ਧੜਾ ਜਦੋਂ ਕਹਿ ਰਿਹਾ ਸੀ ਮਾਫੀ ਮੰਗਣ ਨੂੰ, ਉਦੋਂ ਸੁਖਬੀਰ ਬਾਦਲ ਨੇ ਵੀ ਮਾਫੀ ਮੰਗਣ ਤੋਂ ਇਨਕਾਰ ਕੀਤਾ ਸੀ।
ਬਿਲਕੁਲ ਮੈਡਮ, ਦੇਖੋ ਉਹੀ ਚੀਜ਼ ਮੈਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਦੇਖੋ ਇਹ ਇੱਕ ਜਿਹਨੂੰ ਕਹਿ ਦਿੰਦੇ ਆ ਨਾ ਵੀ ਇੱਕ ਸਿਸਟਮ 'ਚ ਜਾਂਦੇ ਆ, ਚਾਹੇ ਕਿਸੇ ਸੰਸਥਾ ਤੇ ਚੱਲਦੇ ਆ, ਚਾਹੇ ਅਸੀਂ ਕੋਈ ਧਾਰਮਿਕ ਕਮੇਟੀ ਬਣਾਈ ਹੋਈ ਹੈ, ਧਾਰਮਿਕ ਮੈਂਬਰਾਂ ਦੀ ਕਮੇਟੀ ਬਣਾਈ ਹੋਈ ਹੈ, ਉਹਨੂੰ ਸਿਸਟਮ ਦੇ ਵਿੱਚ ਚੱਲਣਾ ਚਾਹੀਦਾ ਜੀ।
ਹੂੰ ਜੀ। ਹੂੰ
ਦੇਖੋ, ਇਹ ਜਿਵੇਂ ਮੁੱਠੀ 'ਚ ਹੁੰਦਾ ਵੀ ਜਦੋਂ ਮੈਂ ਚਾਹਾਂ ਜੋ ਮਰਜ਼ੀ ਕਰ ਲਵਾਂ, ਇਸੇ ਚੀਜ਼ਾਂ ਤੋਂ ਜਿਹੜੀ ਪਬਲਿਕ ਆ, ਕਿਤੇ ਨਾ ਕਿਤੇ ਜਨਤਾ ਜਿਹੜੀ ਪਰੇਸ਼ਾਨ ਹੁੰਦੀ ਹੈ ਵੀ ਜਿਹੜੇ ਉੱਪਰਲੇ ਲੋਕ ਹੁੰਦੇ ਆ ਜਾਂ ਪਾਵਰ ਵਾਲੇ ਲੋਕ ਹੁੰਦੇ ਆ, ਜਿਨ੍ਹਾਂ ਦੇ ਹੱਥ ਦੇ ਵਿੱਚ ਪਾਵਰ ਹੁੰਦੀ ਹੈ, ਉਹ ਕਿਸੇ ਵੀ ਪਾਰਟੀ 'ਚ ਜਾ ਕੇ ਜਾਂ ਕਿਸੇ ਵੀ ਧਾਰਮਿਕ ਸੰਸਥਾ ਤੇ ਜਾ ਕੇ ਆਪਣਾ ਹੱਕ ਜਤਾ ਸਕਣ, ਆਪਣਾ ਹੀ ਕਿਤੇ ਨਾ ਕਿਤੇ ਪਰਿਵਾਰਵਾਦ ਲਿਆ ਸਕਣ।
ਹੂੰ ਜੀ। ਹੂੰ ਜੀ।
ਅੱਜ ਜੇ ਇਹ ਸੁਖਬੀਰ ਬਾਦਲ ਦੀ ਗੱਲ ਦੀ ਚਰਚਾ ਹੋ ਰਹੀ ਹੈ ਵੀ ਉਹ ਮਾਫੀ ਮੰਗ ਰਹੇ ਆ, ਉਹੀ sgpc ਕਿੱਥੇ ਆ?
ਹੂੰ
ਉਹ ਕਿੰਨੀ ਹੀ ਪੂਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਜਿਹੜੀ ਬੇਅਦਬੀ ਦੇ ਮਾਮਲੇ ਚੱਲਦੇ ਆ, ਕਿੰਨਾ ਕੁ ਉਹਨਾਂ ਤੇ ਗੌਰ ਕਰਦੇ ਆ ਜਾਂ ਕਿੰਨਾ ਕੁ ਆਮ ਹੋਰ ਕਿਤੇ ਨਾ ਕਿਤੇ ਜ਼ੁਲਮ ਹੋ ਰਿਹਾ ਉਹਨਾਂ ਤੇ ਗੌਰ ਕਰਦੇ ਆ। ਸਿਰਫ ਇੱਕ ਸੁਖਬੀਰ ਬਾਦਲ ਤੋਂ ਮਾਫੀ ਮੰਗਣ ਦੀ ਗੱਲ ਪਿੱਛੇ ਪਤਾ ਨਹੀਂ ਕਿੰਨੇ ਕੁ ਮਹੀਨੇ ਹੋ ਗਏ ਉਹਨਾਂ ਦੀ ਪਾਰਟੀ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਆਪਸੀ ਜੋੜ ਤੋੜ ਚੱਲ ਰਿਹਾ ਜੀ।
ਬਿਲਕੁਲ ਜੀ ਬਿਲਕੁਲ, ਪਾਰਟੀ ਦੀਆਂ ਮੁਸ਼ਕਿਲਾਂ ਤਾਂ ਹੈ ਹੀ ਨੇ, ਤੇ ਦੂਜੇ ਪਾਸੇ ਇੱਥੇ ਪੰਦਰਾਂ ਦਿਨ ਦੇ ਵਿੱਚ ਮੁਆਫੀ ਮੰਗਣ ਨੂੰ ਫਿਰ ਤੋਂ ਕਿਹਾ ਗਿਆ ਹੈ। ਹਾਲਾਂਕਿ ਸੁਖਬੀਰ ਬਾਦਲ ਨੇ ਆਪਣੇ ਬਿਆਨ ਤੋਂ ਸਾਬਿਤ ਕਰ ਦਿੱਤਾ ਹੈ ਕਿ ਉਹ ਮਾਫੀ ਤਾਂ ਮੰਗਣਗੇ ਹੀ, ਲਾਜ਼ਮੀ ਮੰਗਣਗੇ। ਪਰ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਜਿੱਦਾਂ ਕਿ ਤੁਸੀਂ ਦੱਸਿਆ ਕਿ ਬਹੁਤ ਸਾਰੀ ਬੇਅਦਬੀਆਂ ਹੋਈਆਂ ਨੇ, ਤੇ ਸੁਖਬੀਰ ਬਾਦਲ ਦੇ ਉੱਤੇ ਜੋ ਬਾਗੀ ਧੜੇ ਨੇ ਇਲਜ਼ਾਮ ਲਗਾਏ ਨੇ, ਕਿ ਇੱਕ ਮਾਫੀ ਮੰਗਣ ਦੇ ਨਾਲ ਉਹ ਸਾਰੀਆਂ ਚੀਜ਼ਾਂ ਸਹੀ ਹੋ ਜਾਣਗੀਆਂ ਜੋ ਬੀਤੇ ਦਿਨਾਂ ਦੇ ਵਿੱਚ ਜਾਂ ਬੀਤੇ ਸਾਲਾਂ ਦੇ ਵਿੱਚ ਹੋ ਚੁੱਕੀਆਂ ਨੇ?
ਮੈਡਮ ਦੇਖੋ, ਮਾਫੀ ਮੰਗ ਲੈਣਾ ਜਾਂ ਮਾਫੀ ਦੇ ਦੇਣਾ ਇਹ ਸਿਸਟਮ ਅਲੱਗ ਹੈ ਜੀ।
ਹੂੰ ਜੀ।
ਜਿਸ ਸਿਸਟਮ ਤੇ ਸਵਾਲ ਖੜੇ ਹੋ ਰਹੇ ਆ, ਸਵਾਲ ਤਾਂ ਸਿਸਟਮ ਤੇ ਇਸ ਇਹ ਖੜੇ ਹੋ ਰਹੇ ਆ ਵੀ ਜਿਹੜੀਆਂ ਗੱਲਾਂ ਵੱਲ ਗੌਰ ਕਰਨੀ ਆ ਜਾਂ ਜਿਹੜੇ ਚੀਜ਼ਾਂ ਵੱਲ ਗੌਰ ਕਰਨੀ ਹੈ, ਉਹ ਚੀਜ਼ਾਂ ਵੱਲ ਗੌਰ ਨਹੀਂ ਜੀ ਕਰਦੇ।
ਹੂੰ
ਇੱਕ ਬੇਤੁਕੀਆਂ ਗੱਲਾਂ ਜਾਂ ਜਿਹਨੂੰ ਅਸੀਂ ਇੱਕ ਬੇਤੁਕੀਆਂ ਸੀ ਕਿ ਇਸ ਕਰਕੇ ਕਹਿ ਰਹੇ ਹਾਂ ਮੈਡਮ, ਇਹ ਗੱਲ ਗੱਲ ਜਿਹੜੀ ਬੈਠ ਕੇ ਘੰਟੇ, ਦੋ ਘੰਟੇ, ਚਾਰ ਘੰਟੇ 'ਚ ਨਿਬੜ ਸਕਦੀ ਹੈ, ਲੇਕਿਨ ਨਹੀਂ, ਇਸ ਨੂੰ ਰਬੜ ਦੀ ਤਰ੍ਹਾਂ ਇੰਨਾ ਖਿੱਚੀ ਜਾ ਰਹੇ, ਇੰਨਾ ਖਿੱਚੀ ਜਾ ਰਹੇ ਆ, ਪਤਾ ਨਹੀਂ ਤਾਂ ਉਹ ਲੋਕਾਂ ਨੂੰ ਖਿੱਚਣ ਦੇ ਵਿੱਚ ਕਿਤੇ ਨਾ ਕਿਤੇ ਇਹ ਲੱਗਦਾ ਵੀ ਹਾਂ ਸਾਡੇ ਵਾਸਤੇ ਚੰਗਾ ਹੋ ਰਿਹਾ, ਲੇਕਿਨ ਕਿਤੇ ਨਾ ਕਿਤੇ ਮਾੜਾ ਮੈਸੇਜ, ਗਲਤ ਮੈਸੇਜ ਨਿਕਲ ਕੇ ਆ ਰਿਹਾ।
ਹੂੰ ਜੀ।
ਕਿਉਂਕਿ ਅਗਰ ਕੋਈ ਪਾਰਟੀ ਦਾ ਮਸਲਾ ਹੁੰਦਾ ਜਾਂ ਕਿਸੇ ਕੌਮ ਦਾ, ਕਿਸੇ ਧਰਮ ਦਾ ਮਸਲਾ ਹੁੰਦਾ, ਉਹਨੂੰ ਬੈਠ ਕੇ ਬੰਦ ਕਮਰੇ 'ਚ ਨਿਬੇੜ ਲੈਣਾ ਠੀਕ ਹੁੰਦਾ।
ਹੂੰ
ਮੀਡੀਆ ਦੇ ਵਿੱਚ ਆਉਂਦਾ, ਸੋਸ਼ਲ ਮੀਡੀਆ ਦੇ ਵਿੱਚ ਆਉਂਦਾ, ਫਿਰ ਹਾਸੋਹੀਣਾ ਲੱਗਦਾ ਹੈ ਜੀ।
ਬਿਲਕੁਲ ਜੀ ਬਿਲਕੁਲ, ਹਾਲਾਂਕਿ ਬਹੁਤ ਵੱਡੇ ਸਵਾਲ ਇੱਥੇ ਨੇ, ਲੋਕ ਵੀ ਕਿਆਸ ਰਾਈਆਂ ਲਗਾ ਰਹੇ ਨੇ, ਤੇ ਇੱਥੇ ਮਾਫੀ ਤਾਂ ਦੇਖੋ ਮੰਗਣਗੇ ਹੀ, ਪਰ ਅਸਲ ਗੱਲ ਇਹ ਹੈ ਕਿ ਜੇਕਰ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ akali dal, seromni akali dal ਦੀ, ਤਾਂ ਇਸ ਦੇ ਉੱਤੇ ਕੀ ਅਸਰ ਦੇਖਣ ਨੂੰ ਮਿਲੇਗਾ?
ਮੈਡਮ, ਅਸਰ ਤਾਂ ਦੇਖੋ, ਅਸੀਂ ਤਾਂ ਕਹਿੰਦੇ ਵੀ ਪਾਰਟੀ ਨੂੰ ਅਗਰ ਸਟੈਂਡ ਕਰਨਾ ਤਾਂ ਪਾਰਟੀ ਨੂੰ ਜੋੜ ਕੇ ਰੱਖਣਾ ਤਾਂ ਪਾਰਟੀ ਦੇ ਜਿਹੜੇ ਮੇਨ ਹੈ ਜਾਂ ਜਿਹੜੇ ਪਾਰਟੀ ਨੂੰ ਚਲਾਉਣੇ ਵਾਲੇ ਆ ਜਾਂ ਜਿਹੜੇ ਇਮਾਨਦਾਰ ਲੋਕ ਆ ਜਾਂ ਜਿਹੜੇ ਪਾਰਟੀ ਦੇ ਨਾਲ ਤਨੋਂ ਮਨੋਂ ਜੁੜੇ ਹੋਏ ਆ, ਜਿਹੜੇ ਕਹਿੰਦੇ ਵੀ ਪਾਰਟੀ ਸਟੈਂਡ ਹੋਵੇ ਜੀ, ਉਹਨਾਂ ਨੂੰ ਹਿਸਾਬ ਕਿਤਾਬ ਦੇ ਨਾਲ ਉਹਨਾਂ ਨੂੰ ਸਿਸਟਮ ਦੇ ਹਿਸਾਬ 'ਚ ਆ ਕੇ ਉਹਨਾਂ ਚਿਹਰਿਆਂ ਨੂੰ ਲਿਆਉਣਾ ਚਾਹੀਦਾ ਜਿਹੜੇ ਚਿਹਰਿਆਂ ਦੀ ਲੋਕ ਮੰਗ ਕਰਨ ਜਾਂ ਜਿੱਦਾਂ ਦੇ ਲੋਕ ਕਹਿ ਚਾਹੁੰਦੇ ਆ ਵੀ ਇੱਦਾਂ ਦੇ ਬੰਦੇ ਜਾਂ ਇੱਦਾਂ ਦੇ ਪਾਰਟੀ ਕੰਮ ਕਰੇ, ਉੱਦਾਂ ਦੇ ਸਿਸਟਮ 'ਚ ਆਉਣ ਦੀ ਜ਼ਰੂਰਤ ਹੈ।
ਜੀ। ਹੂੰ ਹੂੰ ਹੂੰ
ਅਗਰ ਅਸੀਂ ਅੱਜ ਜੋੜ ਤੋੜ ਕਰਦੇ ਰਹੋਗੇ, ਫਲਾਣਾ ਚਿਹਰਾ ਨਿਕਲ ਗਿਆ, ਫਲਾਣਾ ਬੰਦਾ ਉੱਥੇ ਤੋਂ ਐਮ ਐਲ ਏ ਸੀਗਾ, ਉਹ ਮੰਤਰੀ ਸੀਗਾ, ਉਹ ਚਲੇ ਗਿਆ, ਉਹਦੇ ਨਾਲ ਉਹ ਹੋ ਗਿਆ, ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ।
ਜੀ। ਹੂੰ
ਅਗਰ ਪਾਰਟੀ ਨੂੰ ਸਟੈਂਡ ਕਰਨਾ ਤਾਂ ਚਲੇ ਜਾਣਗੇ ਤਾਂ ਚੱਲ ਪੈਣਗੇ, ਤਾਂ ਕਿਤੇ ਨਾ ਕਿਤੇ ਨਵੀਂ ਜਨਰੇਸ਼ਨ ਨੂੰ ਮੌਕਾ ਦਿਓ, ਨਵੇਂ ਲੋਕਾਂ ਨੂੰ ਮੌਕਾ ਦਿਓ, ਉਹਨਾਂ ਲੋਕਾਂ ਨੂੰ ਮੌਕਾ ਮੌਕਾ ਦਿਓ ਜਿਹੜੇ ਸਾਲਾਂ ਸਾਲ ਹੋ ਕੇ ਤੁਹਾਡੇ ਪਿੱਛੇ ਫਿਰਦੇ, ਤੁਹਾਡੇ ਪਾਰਟੀ ਦੇ ਨਾਲ ਜੁੜੇ ਹੋਏ ਆ, ਤੁਹਾਡੇ ਵਰਕਰ ਬਣ ਕੇ, ਤੁਹਾਡੇ ਵਲੰਟੀਅਰ ਬਣ ਕੇ, ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਮੌਕਾ ਦਿਓ, ਪਾਰਟੀ ਕਿਵੇਂ ਨਹੀਂ ਸਟੈਂਡ ਹੋਊਗੀ ਜੀ?
ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ। ਦੇਖੋ, ਇੱਕ ਪਾਸੇ ਤਾਂ ਪਾਰਟੀ ਦਾ ਸਟੈਂਡ ਹੋਣਾ ਵੀ ਬਹੁਤ ਮੈਟਰ ਕਰਦਾ ਹੈ ਹੁਣ, ਤੇ ਇੱਥੇ ਕੀ ਲੱਗਦਾ ਹੈ ਸੰਜੀਵ ਜੀ ਕਿ ਹੁਣ ਪਾਰਟੀ ਦੇ ਵਿੱਚ ਜੋ ਸੁਧਾਰ ਪਹਿਲਾਂ ਨਹੀਂ ਹੋ ਸਕੇ ਸੀ, ਉਹਨਾਂ ਸੁਧਾਰਾਂ ਨੂੰ ਵੀ ਕਰਨ ਦੀ ਜ਼ਰੂਰਤ ਹੈ, ਜਿਸ ਕਰਕੇ ਪੂਰਾ ਬਖੇੜਾ ਹੋਇਆ ਹੈ?
ਬਿਲਕੁਲ ਜ਼ਰੂਰਤ ਹੈ ਮੈਡਮ, ਤਾਂ ਹੀ ਇਸੀ ਕਰਕੇ ਅਸੀਂ ਕਹਿੰਦੇ ਵੀ ਪਾਰਟੀ ਨੂੰ ਸਟੈਂਡ ਹੋਣਾ ਚਾਹੀਦਾ।
ਹੂੰ
ਦੇਖੋ ਪਾਰਟੀ ਮੈਡਮ ਕੋਈ ਮਾੜੀ ਨਹੀਂ ਜੀ ਹੁੰਦੀ, ਇੱਕ ਵਕਤ ਮਾੜਾ ਹੁੰਦਾ, ਵਕਤ ਚੰਗਾ ਹੁੰਦਾ ਜੀ।
ਜੀ। ਹੂੰ ਜੀ।
ਜਿਹੜੀ ਪਾਰਟੀ ਦਾ ਵਕਤ ਚੰਗਾ ਹੋ ਗਿਆ, ਚੱਲ ਗਿਆ, ਉਹਦਾ ਸਿੱਕਾ ਚੱਲ ਜਾਣਾ, ਜਿਹਦਾ ਵਕਤ ਮਾੜਾ ਚੱਲ ਰਿਹਾ ਪਿੱਛੇ ਰਹਿ ਜਾਂਦਾ ਜੀ।
ਹੂੰ
ਦੇਖੋ ਇਹਨਾਂ ਲੋਕਾਂ ਦੇ ਹੱਥ ਦੇ ਵਿੱਚ ਸੱਤਾ ਹੁੰਦੀ ਸੀਗੀ, ਪੰਜ ਪੰਜ ਵਾਰ ਜਿਹੜੀ ਸਰਕਾਰ ਇਹਨਾਂ ਦੇ ਹੱਥਾਂ ਵਿੱਚ ਦੇ ਵਿੱਚ ਰਹੀ ਹੈ, ਫੇਰ ਦੁਬਾਰੇ ਫੇਰ ਉਹਨਾਂ ਚੀਜ਼ਾਂ ਦੇ ਵੱਲ ਇਹ ਗੌਰ ਨਹੀਂ ਜੀ ਕਰਦੇ।
ਹੂੰ
ਪਤਾ ਨਹੀਂ ਇਹ ਦਿਖਾਵਾ, ਦੇਖੋ ਸਵਾਲ ਇਸੀ ਚੀਜ਼ ਤੇ ਖੜਾ ਹੁੰਦਾ ਵੀ ਦਿਖਾਵਾ ਨਾ ਜੀ ਕਰੋ, ਤੁਸੀਂ ਗਰਾਊਂਡ ਜ਼ੀਰੋ ਤੇ ਆ ਕੇ ਉਸ ਚੀਜ਼ ਨੂੰ ਨਿਬੇੜਨ ਦੀ ਗੱਲ ਕਰੋ, ਉਸ ਚੀਜ਼ ਨੂੰ ਸ਼ਾਰਟਕਟ ਦੇ ਵਿੱਚ ਨਿਬੇੜਨ ਦੀ ਗੱਲ ਕਰੋ। ਅਗਰ ਅਸੀਂ ਸਿਰਫ ਇੱਕ ਬਿਆਨਬਾਜ਼ੀ ਤੇ ਹੀ ਨਿਰਭਰ ਰਹਿ ਜਾਣਾ ਜਾਂ ਬਿਆਨਬਾਜ਼ੀ ਤੇ ਹੀ ਰਹਿ ਜਾਣਾ, ਫਿਰ ਕਿਤੇ ਨਾ ਕਿਤੇ ਲੱਗਦਾ ਨਹੀਂ ਜੀ ਉਹ ਪਾਰਟੀਆਂ ਜਿਹੜੀਆਂ ਕਿਤੇ ਨਾ ਕਿਤੇ ਦੁਨੀਆ ਦਾ ਲੋਕਾਂ ਦਾ ਭਲਾ ਕਰ ਸਕਣਗੀਆਂ, ਜਿਹੜੀਆਂ ਖੁਦ ਨਾ ਕਿਤੇ ਆਪਣਾ ਪਾਰਟੀ ਦਾ ਭਲਾ ਨਹੀਂ ਜੀ ਕਰ ਸਕਦੀਆਂ।
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਇਹਨਾਂ ਚੀਜ਼ਾਂ ਦੇ ਉੱਤੇ ਹੁਣ ਗੌਰ ਕਰਨਾ ਤਾਂ ਬਣਦਾ ਹੀ ਹੈ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ ਹਾਂਜੀ, ਤਾਂ ਕਹਿ ਸਕਦੇ ਹਾਂ ਕਿ seromni akali dal ਦੀਆਂ ਮੁਸ਼ਕਿਲਾਂ ਤਾਂ ਇੱਕ ਪਾਸੇ ਹੈ ਹੀ ਸੀ, ਹੁਣ ਦੂਜੇ ਪਾਸੇ ਸੁਖਬੀਰ ਬਾਦਲ ਦੇ ਲਈ ਵੀ ਮੁਸੀਬਤਾਂ ਜਿਹੜੀਆਂ ਨੇ ਖੜੀਆਂ ਹੋ ਚੁੱਕੀਆਂ ਨੇ। ਤੇ ਇੱਥੇ ਮਾਫੀ ਤਾਂ ਸੁਖਬੀਰ ਬਾਦਲ ਦੇ ਵੱਲੋਂ ਮੰਗੀ ਤਾਂ ਜਾਵੇਗੀ, ਪਰ ਅਸਲ ਗੱਲ ਇਹ ਹੈ ਕਿ seromni akali dal ਨੂੰ ਹੁਣ ਕਿਸ ਤਰੀਕੇ ਦੇ ਨਾਲ ਇਦਾਂ ਪੰਜਾਬ ਦੇ ਵਿੱਚ ਸਟੈਂਡ ਕੀਤਾ ਜਾਵੇ ਕਿ ਲੋਕਾਂ ਦਾ ਦੁਬਾਰਾ ਭਰੋਸਾ ਜਿੱਤਿਆ ਜਾਵੇ ਤੇ ਉਹ ਪਾਰਟੀ ਵਾਪਸ ਤੋਂ ਉਸੇ ਗਰੋਹ ਦੇ ਵਿੱਚ ਚੱਲੇ। ਤਾਂ ਬਹੁਤ ਕਹਿ ਸਕਦੇ ਹਾਂ ਕਿ ਗ੍ਰਾਫ ਜਿਹੜਾ ਹੈ akali dal ਦਾ ਪੰਜਾਬ ਦੇ ਵਿੱਚ ਡਿੱਗਦਾ ਹੋਇਆ ਨਜ਼ਰ ਆਇਆ ਸੀ ਜਦੋਂ ਦੋ ਪਾਰਟ ਹੋਏ ਸੀ akali dal ਦੇ। ਤਾਂ ਹੁਣ akali dal ਦੇ ਵਿੱਚ ਕਿੱਦਾਂ ਦੀਆਂ ਸਥਿਤੀਆਂ ਹੋਣਗੀਆਂ, ਇਸ ਤੇ ਵੀ ਜਿਹੜੀ ਗੱਲ ਹੈ ਉਹ ਚੱਲ ਰਹੀ ਹੈ। ਇੱਥੇ ਇੱਕ ਸਾਡੇ ਨਾਲ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਸੰਗਰੂਰ ਤੋਂ ਬੋਲਦੇ ਜੀ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਹੈ ਕਿ ਸੁਖਬੀਰ ਦੇ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਹੁਣ ਕੀ ਹੋਵੇਗੀ seromni akali dal ਦੀ ਸਥਿਤੀ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਦਿੱਤੀ ਗਈ ਹੈ। ਤਨਖਾਹੀਆ ਦਾ ਇੱਥੇ ਜੋ ਮਤਲਬ ਹੈ ਉਹ ਧਾਰਮਿਕ ਦੁਰਾਚਾਰ ਦਾ ਦੋਸ਼ੀ ਹੈ, ਕਿ ਉਹਨਾਂ ਨੂੰ ਧਾਰਮਿਕ ਦੁਰਾਚਾਰ ਦਾ ਦੋਸ਼ੀ ਠਹਿਰਾ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਪੰਜ ਸਿੱਖ ਸਹਿਬਾਨਾਂ ਦੇ ਵੱਲੋਂ। ਕੀ ਕਹਿਣਾ ਚਾਹੋਗੇ ਕਿ seromni akali dal ਦੇ ਵਿੱਚ ਪਹਿਲਾਂ ਹੀ ਜੋ ਪਾੜ ਪਿਆ ਸੀ ਉਸ ਦਾ ਅਸਰ ਦੇਖਣ ਨੂੰ ਮਿਲਿਆ ਸੀ ਤੇ ਹੁਣ ਦੂਜੇ ਪਾਸੇ ਇੱਥੇ ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ ਸੁਖਬੀਰ ਬਾਦਲ ਨੂੰ, ਤਾਂ ਇੱਥੇ ਕਿੱਦਾਂ ਦੀਆਂ ਸਥਿਤੀਆਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ akali dal ਦੀਆਂ ਹੋਣਗੀਆਂ?
ਦੇਖੋ ਜੀ, ਇਹਦਾ ਜਿਹੜਾ ਘੜੀ ਮਥੀ ਦੀ ਇਹਨਾਂ ਦੀ ਸਭ ਇੱਕੋ ਹੀ ਇੱਕੋ ਹੀ ਗੱਲ ਸੀ।
ਹੂੰ
ਤਨਖਾਹੀਆ ਵੀ ਦਿੱਤਾ, ਇੰਨਾ ਚਿਰ ਇਹਨਾਂ ਨੇ ਟਾਈਮ ਲਾਇਆ ਉਹਨੂੰ।
ਜੀ। ਹੂੰ
ਤਨਖਾਹੀਆ ਦੇਣ ਤੋਂ ਪਹਿਲਾਂ ਇਹਨਾਂ ਨੇ ਆਪਦੀ ਮਰਜ਼ੀ ਨਾਲ ਜਿਹੜਾ ਕਾਰਜਕਾਰੀ ਪ੍ਰਧਾਨਗੀ ਛੱਡੀ ਆ, ਉਹ ਵੀ ਸਾਰੀ ਰਲੀ ਮਿਲੀ ਇਹਨਾਂ ਦੀ ਇੱਕੋ ਹੀ ਗੱਲ ਆ।
ਹੂੰ ਬਿਲਕੁਲ।
ਇਹ ਤਾਂ ਇੱਕ ਇੱਕ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਕਰਿਆ ਸਾਰਾ ਡਰਾਮਾ ਇਹਨਾਂ ਨੇ।
ਹੂੰ
ਜੇ ਇਹ ਪ੍ਰਧਾਨਗੀ ਤੇ ਉਹ ਹੁੰਦਾ, ਜਿੰਨੇ ਦੋਸ਼ੀ ਨੇ ਹੋਰ ਨੇ ਵੀ ਮਲਾਈਆਂ ਖਾਧੀਆਂ ਨੇ ਨਾਲ ਇਹਨਾਂ ਨੇ, ਉਹਨਾਂ ਨੂੰ ਵੀ ਜ਼ਰੂਰੀ ਤਨਖਾਹੀਆ ਤੇ ਬਰਾਬਰ ਦੀ ਸਜ਼ਾ ਸੁਖਬੀਰ ਨੂੰ ਦਿੱਤੀ ਆ, ਉਹਨਾਂ ਨੂੰ ਵੀ ਦੇਣੀ ਚਾਹੀਦੀ ਆ। ਉਦੋਂ ਕਿਉਂ ਨਾ ਬੋਲੇ ਉਹਦੀ, ਜਦੋਂ ਸੱਤਿਆ ਦਾ ਨਸ਼ਾ ਸੀ ਇਹਨਾਂ ਲਵੇ ਪਾਵਰ ਦੇ ਵਿੱਚ, ਤੇ ਉਦੋਂ ਕਿਉਂ ਨਾ ਮਾਫੀਆਂ ਮੰਗੀਆਂ ਇਹਨਾਂ ਨੇ ਜਾ ਜਾ।
ਹੂੰ
ਇਹਨਾਂ ਦੇ ਲੋਕ ਸਾਰਾ ਕੁਝ ਜਾਣਦੇ ਨੇ, ਆਉਣ ਵਾਲੇ ਟਾਈਮ 'ਚ ਪਤਾ ਲੱਗ ਜੂਗਾ ਇਹਨਾਂ ਨੂੰ ਵੀ ਸਾਡੇ ਲੋਕ ਕਿੰਨੇ ਕੁ ਵਿਰੋਧ ਤੇ।
ਹੂੰ
ਹੁਣ ਤਾਂ ਇਹਨਾਂ ਨੂੰ ਇਹੀ ਚੀਜ਼ ਦੇਖੀ ਵੀ ਸੁਖਬੀਰ ਬਾਦਲ ਕਰ ਰਿਹਾ, ਜਦੋਂ ਜਿਹੜਾ ਰਘਬੀਰ ਸਿੰਘ ਤੋਂ ਆਪਣਾ ਕਰਵਾਇਆ ਤਨਖਾਹੀਆ ਕਰਾਰ ਦਿੱਤਾ, ਸਭ ਮਿਲ ਗਿਆ ਭੁਲੀਆਂ ਇਹਨਾਂ ਦੀਆਂ, ਸਭ ਇੱਕੋ ਹੀ ਗੱਲਾਂ ਨੇ।
ਜੀ। ਹੂੰ ਬਿਲਕੁਲ ਜੀ ਬਿਲਕੁਲ। ਦੇਖੋ, ਇਹ ਗੱਲਾਂ ਵੀ ਹੋ ਹੀ ਰਹੀਆਂ ਨੇ ਕਿ ਜੇਕਰ ਇੱਥੇ ਸੁਖਬੀਰ ਬਾਦਲ ਦੀਆਂ ਗਲਤੀਆਂ ਨੇ ਤਾਂ ਸੁਖਬੀਰ ਬਾਦਲ ਦੇ ਨਾਲ ਉਹ ਜੋ ਬਾਗੀ ਧੜਾ ਰਹਿੰਦਾ ਸੀ ਜਾਂ ਹੋਰ ਲੀਡਰ ਰਹਿੰਦੇ ਸੀ, ਉਹ ਵੀ ਤਾਂ ਉਸੇ ਸਮੇਂ ਉਹਨਾਂ ਨੂੰ ਕਹਿ ਸਕਦੇ ਸੀ ਕਿ ਤੁਸੀਂ ਗਲਤ ਕਰ ਰਹੇ ਹੋ ਇੱਥੇ। ਹਾਲਾਂਕਿ ਉਹਨਾਂ ਦੇ ਵੱਲੋਂ ਇੱਥੇ ਦਾਅਵਾ ਵੀ ਕੀਤਾ ਗਿਆ ਸੀ ਕਿ ਉਹਨਾਂ ਦੇ ਵੱਲੋਂ ਤਾਂ ਕਿਹਾ ਹੀ ਗਿਆ ਸੀ ਇੱਥੇ ਕਿ ਸੁਖਬੀਰ ਬਾਦਲ ਗਲਤ ਨੇ ਜਾਂ ਗਲਤੀ ਕਰ ਰਹੇ ਨੇ, ਪਰ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਸੀ। ਇਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਆਪਣੇ ਵੱਲੋਂ ਆਪਣੇ ਬਿਹਾਫ ਤੇ ਕਹੀਆਂ ਤਾਂ ਹੋਈਆਂ ਨੇ। ਕੀ ਕਹਿਣਾ ਚਾਹੋਗੇ ਮਾਲਵਿੰਦਰ ਜੀ ਕਿ ਇੱਥੇ ਇਹ ਵੀ ਗੱਲਾਂ ਵਾਕਈ ਨਿਕਲਦੀਆਂ ਨੇ ਕਿ ਜੇਕਰ ਇੱਕ ਪਾਰਟੀ ਨੂੰ ਸਾਰੇ ਬੰਦੇ ਚਲਾ ਰਹੇ ਨੇ ਤਾਂ ਦੋਸ਼ੀ ਵੀ ਉਸ ਪਾਰਟੀ ਦੇ ਸਾਰੇ ਹੀ ਨੇ?
ਇਹੀ ਗੱਲ ਮੈਂ ਕਹਿਣਾ ਜੀ ਵੀ ਜਦੋਂ ਵੀ ਇਹ ਬਾਗੀ ਹੋਏ ਨੇ, ਇਹ ਤਾਂ ਲੋਕਾਂ ਨੂੰ ਇੱਕ ਬੁੱਧੂ ਬਣਾ ਰਹੇ ਨੇ।
ਹੂੰ ਜੀ।
ਸਾਰੀ ਮਿਲੀ ਸਿਆਸਤ ਇਹਨਾਂ ਦੀ ਇਕੱਠੀ ਆ।
ਹੂੰ
ਜਦੋਂ ਵੀ akali dal ਨੇ ਇਲੈਕਸ਼ਨ ਲੜਨੀ ਆ, ਸਭ ਇੱਕੋ ਜਿੱਕੋ ਇਕੱਠੇ ਹੋ ਜਾਣਗੇ। ਇਹ ਤਾਂ ਹੁਣ ਮੈਂ ਤਾਂ ਇਹੀ ਤੁਹਾਨੂੰ ਫੇਰ ਵਾਰ-ਵਾਰ ਇਹੀ ਕਹਿਣਾ ਵੀ ਸਾਹਿਬ ਨੇ ਦੁੱਧ ਮਲਾਈਆਂ ਇਕੱਠਿਆਂ ਨੇ ਲਾਹ ਲਾ ਖਾਧੀਆਂ ਨੇ ਇਹਨਾਂ ਨੇ।
ਜੀ।
ਹੁਣ ਬਾਦਲ ਸਾਹਿਬ ਨੂੰ ਗਏ ਨੂੰ ਬਹੁਤ ਚਿਰ ਹੋ ਗਿਆ, ਉਦੋਂ ਕਿਉਂ ਨਾ ਬੋਲੇ ਪਹਿਲਾਂ ਇਹ?
ਹੂੰ
ਇਹਦੇ ਵਿੱਚ ਲੋਕਾਂ ਨੂੰ ਜਿਹੜੇ ਇਹਨਾਂ ਦੀਆਂ ਲੋਕਾਂ ਦੇ ਵਿਸ਼ਵਾਸ ਕਰਦੇ ਨੇ, ਜਿਵੇਂ ਹੁਣ ਇਲੈਕਸ਼ਨ ਆਉਂਦੀਆਂ ਨੇ, akali dal ਵਿੱਚੋਂ ਭੱਜੀ ਜਾ ਰਿਹਾ, ਆਉਣ ਵਾਲੇ ਟਾਈਮ 'ਚ ਵੀ ਹੋਰ ਭੱਜਣਗੇ।
ਹੂੰ
ਇੱਕ ਟਾਈਮ ਇਹ ਕੱਲੀ ਸੁਖਬੀਰ ਬਾਦਲ ਨੇ ਰਹਿ ਜਾਣਾ ਇੱਥੇ।
ਬਿਲਕੁਲ ਬਿਲਕੁਲ।
ਤੇ ਇਹ ਇਹੀ ਗੱਲ ਕਹਿ ਰਿਹਾ, ਜਿਹੜਾ ਹੁਣ ਇਹਨਾਂ ਨੇ ਪਾਪ ਕਰੇ ਤੇ ਪਾਪਾਂ ਦੇ ਭਾਗੀ ਤਾਂ ਇਹ ਵੀ ਨਾਲ ਉਨੀ ਨੇ।
ਹੂੰ ਜੀ
ਤੇ ਇਹ ਪਹਿਲਾਂ ਬਾਗੇ ਵੀ ਅਸੀਂ ਪਹਿਲਾਂ ਬਾਗੇ ਵੀ ਅਸੀਂ ਤਾਂ ਪਹਿਲਾਂ ਮਾਫੀ ਮੰਗ ਲਈ, ਸਭ ਇਹਨਾਂ ਨੇ ਕੋਈ ਪਹਿਲਾਂ ਮੰਗ ਲਈ, ਕੋਈ ਮਗਰੋਂ ਮੰਗ ਲਈ। ਇਹਨਾਂ ਨੂੰ ਉਦੋਂ ਜਦੋਂ ਹੁਣ ਇਹ ਬੋਲ ਰਹੇ ਨੇ ਉਦੋਂ ਕਿਉਂ ਨਾ ਬੋਲੇ ਇਹ? ਉਦੋਂ ਮੈਂ ਮੂੰਹ ਇਹਨਾਂ ਨੇ ਚੁੱਪ ਰੱਖੇ ਨੇ ਇਸ ਗੱਲ ਦੇ ਵਿੱਚ।
ਬਿਲਕੁਲ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਪਾਰਟੀ ਤੇ ਕਿੰਨਾ ਕੁ ਅਸਰ ਪਵੇਗਾ, ਪਾਰਟੀ ਨੂੰ ਕਿਸ ਤਰੀਕੇ ਦੇ ਨਾਲ ਗਰੋਥ ਦੇ ਵਿੱਚ ਲਿਆਇਆ ਜਾਵੇਗਾ, ਕਿਸ ਤਰੀਕੇ ਦੇ ਨਾਲ ਜਿਹੜੀ ਪਾਰਟੀ ਦੇ ਕੰਮ ਨੇ ਉਹ ਹੋਣਗੇ, ਬਹੁਤ ਵੱਡੇ ਸਵਾਲ ਨੇ।
ਦੇਖੋ ਜੀ, ਜਿਹੜੇ ਇਹ ਪੁਰਾਣੇ ਲੀਡਰ ਨੇ ਪਿੱਛੇ ਤਾਂ ਹਟਦੇ ਨਹੀਂ ਹੁਣ, ਮਰਦੇ ਮਰਦੇ ਤੱਕ ਵੀ ਕੁਰਸੀ ਨੂੰ ਚਿੰਬੜੇ ਰਹਿੰਦੇ ਨੇ।
ਹੂੰ
ਤਾਂ ਜਦੋਂ ਅਕਾਲ ਪੁਰਖ ਦੀ ਉੱਤੋਂ ਸਿਰ ਚੋਂ ਡਾਂਗ ਪੈਂਦੀ ਆ, ਉਹਦੀ ਕੁਰਸੀ ਇਹਨਾਂ ਥੱਲੋਂ ਨਿਕਲਦੀ ਆ।
ਜੀ।
ਪਰ ਹੁਣ ਜਿਹੜਾ akali dal ਆ, ਇਹ ਨਵੇਂ ਮੁੰਡਿਆਂ ਦੀ, ਨਵੀਂ ਪੀੜ੍ਹੀ ਦੀ ਜਨਰੇਸ਼ਨ ਨੂੰ ਲੋੜ ਆ।
ਹੂੰ ਬਿਲਕੁਲ ਜੀ ਬਿਲਕੁਲ।
ਇਹ ਤਾਂ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਹੋ ਗਏ।
ਹੂੰ
ਤਾਂ ਮੈਂ ਤਾਂ ਤੁਹਾਡੇ ਮਾਧਿਅਮ ਇਹੀ ਕਹਿਣਾ ਵੀ ਜਿਹੜੇ ਪੁਰਾਣੇ ਲੀਡਰ ਨੇ ਚੁੱਪ ਕਰਕੇ ਇੱਕ ਸੌ ਇੱਕ ਮਾਲਾ ਦੀ ਮਣਕਾ ਇਹਦੀ ਮਾਲਾ ਫੇਰੋ, ਆਪਦੇ ਘਰੇ ਸ਼ਾਂਤ ਮਾਹੌਲ ਨਾਲ ਬੈਠੋ। ਤੁਹਾਨੂੰ ਲੋਕਾਂ ਨੇ ਭ੍ਰਿਸ਼ਟਤਾ ਹੁਣ ਹੁਣ ਜਦੋਂ ਲੋਕ ਇੱਕ ਵਾਰ ਭ੍ਰਿਸ਼ਟ ਦੇ ਹੁੰਦੇ ਨੇ, ਉਹਨਾਂ ਨੂੰ ਦੁਬਾਰੇ ਮੂੰਹ ਨਹੀਂ ਲਾਉਂਦੇ।
ਹੂੰ
ਚਾਹੇ ਸੌ ਵਾਰ ਸੱਚ ਬੋਲ ਕੇ ਇੱਕ ਵਾਰ ਇੱਕ ਝੂਠ ਨੂੰ ਸੌ ਵਾਰ ਸੱਚ ਬੋਲ ਕੇ ਛੁਪਾਉਣਾ ਪੈਂਦਾ, ਪਰ ਹੁਣ ਲੋਕ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ।
ਹੂੰ ਜੀ ਜੀ ਜੀ।
ਮੈਂ ਤਾਂ ਇਹੀ ਕਹਿਣਾ ਵੀ ਨਵੀਂ ਪੀੜ੍ਹੀ ਨੂੰ, ਨਵੇਂ ਨੌਜਵਾਨਾਂ ਨੂੰ, ਨਵੇਂ ਬੁੱਧੀਜੀਵੀ ਨੂੰ, ਜਿਹਨੂੰ ਸਿੱਖ ਧਰਮ ਦੇ ਤੇ akali dal ਦੀ ਲੋੜ ਆ, ਉਹੋ ਜਿਹੇ ਬੰਦਿਆਂ ਨੂੰ ਮੂਹਰੇ ਆਉਣਾ ਚਾਹੀਦਾ ਵੀ ਚੁੱਪ ਕਰਕੇ ਵਧੀਆ ਰਹਿਣਗੇ, ਘਰੇ ਬੈਠ ਜਾਓ, ਨਹੀਂ ਬਾਦਲ ਵਾਂਗੂ ਹਾਰ ਦਾ ਮੂੰਹ ਦੇਖ ਕੇ ਵੀ ਬੈਠੋਗੇ, ਵਧੀਆ ਰਹੋਗੇ ਜੇ ਸਮੇਂ ਸਿਰ ਆਪਣੀ ਇੱਜ਼ਤ ਲੈ ਕੇ ਬੈਠ ਜਾਓ।
ਹੂੰ ਹੂੰ ਬਿਲਕੁਲ। ਜੀ ਜੀ। ਤੇ ਇੱਥੇ ਦੇਖੋ ਉਹਨਾਂ ਦਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ, ਸੁਖਬੀਰ ਬਾਦਲ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਮਾਫੀ ਮੰਗਣ ਦੇ ਲਈ ਤਿਆਰ ਹਾਂ। ਹਾਲਾਂਕਿ ਉਹਨਾਂ ਨੂੰ ਇੱਥੇ ਪੰਦਰਾਂ ਦਿਨਾਂ ਦਾ ਸਮਾਂ ਵੀ ਦਿੱਤਾ ਗਿਆ ਹੈ, ਜਦੋਂ ਉਹਨਾਂ ਨੂੰ ਇੱਥੇ ਤਨਖਾਹੀਆ ਘੋਸ਼ਿਤ ਕੀਤਾ ਹੈ, ਤਾਂ ਪੰਦਰਾਂ ਦਿਨਾਂ ਦੇ ਅੰਦਰ ਮੁਆਫੀ ਮੰਗਣ ਦੇ ਲਈ ਉਹਨਾਂ ਨੂੰ ਕਿਹਾ ਗਿਆ ਹੈ। ਹਾਲਾਂਕਿ ਉਹਨਾਂ ਦਾ ਬਿਆਨ ਆ ਚੁੱਕਿਆ ਹੈ ਕਿ ਮੈਂ ਮਾਫੀ ਮੰਗਣ ਦੇ ਲਈ ਤਿਆਰ ਹਾਂ।
ਦੇਖੋ ਜੀ, ਜਦੋਂ ਸਾਰੇ ਪਾਸੋਂ ਰਸਤੇ ਇਹਨਾਂ ਦੇ ਘਿਰ ਗਏ, ਕੋਈ ਪਾਸਾ ਨਿਕਲਣ ਨੂੰ ਥਾਂ ਨਹੀਂ ਰਿਹਾ।
ਜੀ। ਹੂੰ
ਹੁਣ ਇੱਕ ਸਿਰਫ ਮਾਫੀ ਦਾ ਡਰਾਮਾ ਕਰ ਰਹੇ ਨੇ। ਸਾਰੇ ਲੀਡਰਾਂ ਦੇ ਵਿੱਚ ਬਗਾਵਤ ਹੋ ਗਈ। ਹੁਣ ਤੁਸੀਂ ਆਉਣ ਵਾਲਾ ਟਾਈਮ ਆ, ਇਲੈਕਸ਼ਨ ਜਿਵਣੀ ਚੋਣਾਂ ਹੋਣਗੀਆਂ, ਸਾਰਾ ਕਲੀਅਰ ਹੋ ਕਰ ਦੇਣਗੇ ਲੋਕ ਇਹਨਾਂ ਨੂੰ।
ਹੂੰ
ਪਰ ਜਦੋਂ ਸਮਾਂ ਰਹਿੰਦਾ ਸੀ ਮਾਫੀ ਮੰਗਣ ਦਾ, ਉਦੋਂ ਕਿਉਂ ਨਾ ਇਹਨਾਂ ਨੇ ਮਾਫੀ ਮੰਗੀ? ਹੁਣ ਤਾਂ ਜਦੋਂ ਉਹ ਸਿਆਣੇ ਕਹਿੰਦੇ ਨੇ ਨੱਕ ਦੀ ਚੂਕੇ ਮੂੰਹ ਦੇ ਵਿੱਚ ਪੈ ਗਈ, ਉਹ ਗੱਲਾਂ ਨੂੰ ਹੁਣ ਇਹ ਪਛਤਾਉਣਗੇ ਆਉਣ ਵਾਲੇ ਟਾਈਮ ਦੇ ਵਾਸਤੇ। akali dal ਮੈਂ ਇਹੀ ਵਾਰ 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 ਤੁਹਾਡੇ ਚੈਨਲ ਤੇ ਇਹੀ ਕਹਿਣਾ ਵੀ ਨਵੀਂ ਪੀੜ੍ਹੀ ਨੂੰ, ਨਵੇਂ ਨਵੇਂ ਯੁੱਗ ਨੂੰ ਦੇਵੋ ਜੇ akali dal ਨੂੰ ਉਹੀ ਲੀਹਾਂ ਤੇ ਲੈ ਕੇ ਆਉਣਾ। ਪਰ ਇਹ ਕੇਰਾਂ ਗੱਡੀ ਇਹਨਾਂ ਦੀ ਲੀਹਾਂ ਤੋਂ ਉਤਰੀ, ਇਹ ਲੀਹ ਤੇ ਨਹੀਂ ਚਾੜ ਸਕਦੇ ਹੁਣ।
ਹੂੰ ਬਿਲਕੁਲ। ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਚੈਨਲ ਤੇ ਦਰਸ਼ਕਾਂ ਨੂੰ ਦਿੱਤਾ।
ਧੰਨਵਾਦ ਜੀ, ਧੰਨਵਾਦ।
ਜੀ ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਹੀ ਸੀ ਕਿ ਸੁਖਬੀਰ ਬਾਦਲ ਦੇ ਤਨਖਾਹੀਆ ਘੋਸ਼ਿਤ ਹੋਣ ਤੋਂ ਬਾਅਦ ਹੁਣ ਕੀ ਹੋਵੇਗੀ seromni akali dal ਦੀ ਸਥਿਤੀ। ਤਾਂ ਇੱਥੇ ਜਿੱਦਾਂ ਕਿ ਆਪਣੇ ਨਾਲ ਕਾਲਰ ਵੀ ਜੁੜੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਇਹੀ ਚੀਜ਼ਾਂ ਕਹੀਆਂ ਜਾ ਰਹੀਆਂ ਨੇ। ਇੱਕ ਪਾਸੇ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਨੇ ਇਕੱਲਿਆਂ ਹੀ ਇਕੱਲਿਆਂ ਹੀ ਰਹਿ ਕੇ ਪਾਰਟੀ ਦੇ ਵਿੱਚ ਇੰਨੀਆਂ ਗਲਤੀਆਂ ਨਹੀਂ ਕੀਤੀਆਂ, ਹਾਲਾਂਕਿ ਸਭ ਦੀ ਹੀ ਬਰਾਬਰ ਦੀ ਗਲਤੀ ਸੀ। ਪਰ ਦੂਜੇ ਪਾਸੇ ਜੇਕਰ ਇੱਥੇ ਗੱਲ ਕੀਤੀ ਜਾਵੇ seromni akali dal ਦੀ, ਤਾਂ seromni akali dal ਦੀਆਂ ਹੁਣ ਕੀ ਸਥਿਤੀਆਂ ਹੋਣਗੀਆਂ ਪੰਜਾਬ ਦੇ ਵਿੱਚ, ਇਹ ਤਾਂ ਫਿਲਹਾਲ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਤੇ ਇੱਥੇ akali dal ਦੇ ਵਿੱਚ ਜੋ ਪਾੜ ਪਿਆ ਹੈ, ਉਸ ਦਾ ਤਾਂ ਅਸਰ ਬਹੁਤ ਦੇਖਣ ਨੂੰ ਮਿਲਿਆ ਹੀ ਹੈ seromni akali dal ਅਤੇ ਜਨਤਾ ਦੇ ਉੱਤੇ, ਪਰ ਫਿਲਹਾਲ ਹੁਣ ਇੱਥੇ ਇਸ ਚੀਜ਼ ਦਾ ਕਿੰਨਾ ਕੁ ਅਸਰ ਪਵੇਗਾ, ਇਹ ਵੀ ਦੇਖਣਾ ਹੋਵੇਗਾ। ਤਾਂ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ ਸਾਨੂੰ ਕਮੈਂਟ ਕਰ ਸਕਦੇ ਹੋ, ਲਾਈਵ ਦੇ ਵਿੱਚ ਸਾਡੇ ਨਾਲ ਜੁੜ ਸਕਦੇ ਹੋ, ਕਾਲ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ।